ਆਇਓ ਭਾਈ, ਬਾਕੀ ਬੰਦੇ ਹੋਰ ਮੋਟਰਸਾਈਕਲਾਂ ਸਕੂਟਰਾਂ ਤੇ ਆ ਰਹੇ ਨੇ।
ਉਹ ਬਾਰਡਰ ਪਾਸ ਜਿਹੜੀਆਂ ਬੁੜੀਆਂ
ਪੁਲਿਸ ਵਾਲੇ ਕੀ ਕਹਿੰਦੇ ਸੀ?
ਉਹਨਾਂ ਨੂੰ ਫੋਨ ਕਰਦੇ, ਮੈਂ ਜਾਣਾ ਜੁੰਟਾ ਧਰਨੇ ਤੋਂ।
ਬਾਅਦ ਧਰ ਦੇਣਗੇ ਤੈਨੂੰ ਚੜਾ। ਪੁਲਿਸ ਵਾਲੇ ਕਹਿੰਦੇ ਸੀਗੇ ਅੱਜ
ਮੈਂ ਉਹਦਾ ਸੱਕਾ ਭਰਾ ਗਾ ਬਾਈ।
ਹਾਂ, ਮੁੰਡੇ ਦਾ।
ਮੁੰਡੇ ਦਾ। ਕੱਲ ਮੈਂ ਪੁਲਿਸ ਵਾਲਿਆਂ ਨੂੰ ਕਿਹਾ, ਕੱਲ ਕਿਹਾ ਮਾ ਤੁਸੀਂ ਵੇਚਣ ਵਾਲੇ ਤੇ ਕਾਰਵਾਈ ਕਿਉਂ ਨਹੀਂ ਕਰਦੇ?
ਹਾਂ, ਉਹ ਉਹਨਾਂ ਨੂੰ ਤਾਂ ਚੜਾਓ, ਨਰੇਗਾ ਵਾਲਿਆਂ ਨੂੰ ਬਾਈ ਚੜਾਓ, ਨਰੇਗਾ ਵਾਲਿਆਂ ਨੂੰ ਜਾਣ ਨਹੀਂ ਦਿੱਤਾ ਇਹਨਾਂ, ਰੈਲੀਆਂ ਚਲਾ ਜਾਂਦੇ ਇਹਨਾਂ ਨੂੰ। ਹਾਂ,
ਕੱਲ ਮੈਂ ਪੁਲਿਸ ਵਾਲਿਆਂ ਨੂੰ ਕਿਹਾ ਵੀ ਤੁਸੀਂ ਵੇਚਣ ਵਾਲੇ ਤੇ ਕਾਰਵਾਈ ਕਿਉਂ ਨਹੀਂ ਕਰਦੇ?
ਹਾਂ ਹਾਂ।
ਉਹ ਕਹਿੰਦੇ ਵੀ ਆਪਦੇ ਨੂੰ ਹਟਾ ਲਓ। ਮੈਂ ਫਿਰ ਵੇਚਣ ਵਾਲੇ ਤੇ ਕਾਰਵਾਈ ਨਹੀਂ ਹਟਾ ਲਾਂਗੇ।
ਅੱਛਾ, ਕਹਿੰਦੇ ਆ ਫਿਰ ਇਹਨਾਂ ਦੇ ਬਈ ਹਫਤੇ ਚੱਲਦੇ ਨੇ, ਹੁਣ ਵੀ ਰੋਕਣ ਆ ਗਏ। ਕਹਿੰਦੇ ਸੀ ਪਰਚਾ ਪਾਤਾ, ਜਾਓ ਨਾ। ਲੋਕ ਜਾਗਦੀਆਂ ਜ਼ਮੀਰਾਂ ਵਾਲੇ ਨਿਕਲੋ ਭਾਈ।
ਆਪਦੇ ਨੂੰ ਹਟਾ ਲਓ ਕਹਿੰਦੇ
ਮਾਨਸਾ ਜਵਾਰ ਕੇ ਪਿੰਡ ਦਿਓ ਤੁਸੀਂ, ਆਇਓ। ਕਿੰਨੀ ਵੋਟ ਆ ਪਿੰਡ ਦੀ?
ਪਰਚਾ ਪਾਤਾ ਸਾਨੂੰ ਪਤਾ।
ਪੈਂਤੀ ਸੌ ਵੋਟ ਦੇ ਬੰਦਾ ਤਿੰਨ ਸੌ ਆ ਸਾਰਾ ਹੈ। ਹਰੇਕ ਘਰ ਚ ਇੱਕ ਬੰਦਾ ਉਹ ਜਵਾਰ ਕੇ ਵਾਲੇ ਜੇ ਨਸ਼ਾ ਰੋਕਣਾ ਹੈ। ਹੁਣ ਸਾਡੇ ਤਾਂ ਇਹ ਪਿੰਡ ਦਾ ਰੌਲਾ ਨਹੀਂ, ਰੋਜ਼ ਤੁਹਾਡੇ ਪਿੰਡ 'ਚ ਮੌਤ ਹੁੰਦੀ ਆ ਭਾਈ। ਆਓ ਮਾਨਸਾ ਵਾਲਿਓ ਆਓ, ਇਹਨੂੰ ਲਿਜਾ ਕੇ ਧਰਦੇ ਆ, ਸੜਕ ਜਾਮ ਕਰਾਂਗੇ। ਤੋਰੋ ਯਾਰ, ਆਪਾਂ ਉਰੇ ਨਾ ਖੜੋ, ਫਿਰ ਰਾਹ 'ਚ ਨਾਕਾ ਲਾਵਾਂਗੇ, ਪਹਿਲਾਂ ਪੁਲਿਸ ਆ ਗਈ। ਹਾਂ
ਪਿੰਡ ਦੇ ਸਾਡੇ ਦੇ ਮਰੇ ਹੋਏ ਆ, ਮਰੇ ਹੋਏ ਲੋਕ ਆ ਪਿੰਡੋਂ।
ਉਹ ਬੁੜੀ ਜਿਹੜੀ ਕਿਸੇ ਸੇ ਵੇਚ ਲੈਂਦੀ ਆ, ਉਹੀ ਬੁੜੀ ਅੱਜ ਗਈ ਓਏ।
ਹਾਂ, ਸੱਚੋ ਆ ਗਏ ਸਾਡੇ ਸਿਟੀ ਦੇ, ਕਹਿੰਦੇ ਤੁਸੀਂ ਗਲਤ ਕਰ ਰਹੇ ਹੋ। ਕੀ ਗਲਤ ਕਰ ਰਹੇ ਆ? ਅਸੀਂ ਆਪਦੇ ਬੱਚੇ ਨੂੰ ਸੜਕ ਤੇ ਧਰ ਰਹੇ ਆ। ਆਹ ਲੋਕ ਦੇਖ ਲਓ ਬਾਈ, ਦੋ ਟਰਾਲੀਆਂ ਤਿੰਨ ਟਰਾਲੀਆਂ ਨੇ। ਇਹ ਵੀ ਸਾਡੇ ਭਰਾ ਰੇਸ਼ਮ ਤੇ ਸੀਪੋਰੇ ਲੈ ਕੇ ਆਏ ਨੇ। ਲੋਕ ਤੁਰਦੇ ਨਹੀਂ ਯਾਰ, ਮੈਂ ਤੁਹਾਨੂੰ ਦਿਖਾਊਂਗਾ ਸੱਥਾਂ 'ਚ ਤਾਸ਼ ਖੇਡਦੇ।
ਉੱਥੇ ਪੁਲ ਤੇ ਨਾਕਾ ਲਾਤਾ ਮੈਡਮ ਨੇ।
ਕੋਈ ਗੱਲ ਨਹੀਂ, ਲਾਉਣ ਦੇ, ਆਪਾਂ ਚੱਲਦੇ ਆਂ। ਪੁਲ ਤੇ ਨਾਕਾ ਲਾਤਾ। ਓਏ ਉਹਨੂੰ ਕਹਿੰਦੇ ਖੜਾ ਲਾ ਯਾਰ, ਉਹ ਨਾਕਾ ਲਾਈ ਬੈਠੀ ਹੈ ਮੈਡਮ। ਪਾਣੀ ਦਿਓ ਜੀ। ਚਲੋ ਭਾਈ ਨਾਲ, ਤੁਸੀਂ ਕਾਹਤੋਂ ਨਹੀਂ ਦਿੰਦੇ? ਆ ਪਾਣੀ ਦਿਓ ਜੀ, ਪਰ ਨਾਲ ਚਲੋ, ਆ ਪਾਣੀ ਦੇ ਮੈਨੂੰ ਪੀਣ ਨੂੰ। ਆਓ ਯਾਰ ਬਾਈ, ਪਿੰਡ ਦਾ ਮਸਲਾ ਹੈ। ਓਏ ਆ ਜਾਓ ਯਾਰ, ਖੜ ਜਾ ਸੀਪ ਇਕੱਠੇ, ਨਾਕਾ ਲਾਈ ਖੜੀ ਆ ਉੱਥੇ। ਤੁਸੀਂ ਲੇਟ ਹੀ ਬਾਹਲੇ ਹੋ ਗਏ ਟਰੈਕਟਰ ਲਿਆਉਣ ਕੋਲੋਂ।
ਤਾਂ ਹੀ ਗਈ ਆ ਉਹ ਦੋ ਘੜੀ।
ਨਾ ਨਾ, ਪਰ ਆਰਾਮ ਨਾਲ, ਕਿਸੇ ਨਾਲ ਧੱਕਾ ਨਹੀਂ ਕਰਨਾ, ਮੈਂ ਲਾਈਵ ਕਰ ਛੱਡੇਗਾ। ਹਾਂ, ਆ ਜਾਂਦੋ ਆ ਜਾਂਦੋ ਬਾਈ। ਨਾਕਾ ਲਾਤਾ ਪੁਲਿਸ ਵਾਲਿਆਂ ਨੇ ਇੱਥੇ ਹੀ। ਉਹ ਉਹ ਹੀ ਡੱਬੀ ਜਾਂਦਾ ਉਹ, ਉਹਨੂੰ ਕਹਿੰਦੇ ਖੜਾ ਵਾਲਾ। ਆ ਜਾਓ ਮੋਟਰਸਾਈਕਲ ਵਾਲਿਓ,
ਪਾਣੀ ਲੈ ਕੇ ਆਉਣੇ ਵੀ ਅਸੀਂ ਮੋਟਰਸਾਈਕਲ ਭੇਜਣਾ, ਟਰਾਲੀ ਲੈ ਕੇ ਆਉਣੇ।
ਇਹਨਾਂ ਲੈ ਕੇ ਆ ਨਾਕੇ ਤੱਕ ਦਾ ਕਿਹੜਾ ਨਾਕੇ ਤੱਕ ਤਾਂ ਆਇਓ, ਨਾਕਾ ਤਾਂ ਖੜਾ ਦੋ ਕਦੇ। ਹਾਂ, ਉਹ ਲਾ ਆਪਾਂ ਤੋੜਾਂਗੇ ਨਾਕਾ, ਆਪਾਂ ਨੂੰ ਕੀ ਆ।
ਕਿੱਥੇ ਲਾ ਲੈਣਾ ਨੇ? ਛੋਟੇ ਇੱਕ ਟਰਾਲੀ ਹੋਰ ਆਈ ਜਾਂਦੀ ਆ, ਆਈ ਜਾਂਦੀ ਆ, ਭਰ ਗਈ ਹੋਰ ਟਰਾਲੀ।
ਲੈ ਕੇ ਆ ਸ਼ਹੀਦ ਨੇ, ਲੇਟ ਨਾ ਕਰੋ ਯਾਰ। ਹਾਂ, ਭਰਾ ਕੇ ਲਿਆਓ ਪੂਰੇ।
ਆਇਓ ਭਾਈ, ਅਸੀਂ ਛੇਤੀ ਆ, ਖਿੱਚ ਕੇ ਲੈ ਗਿਆ। ਚਲੋ ਮੈਂ ਭਾਈ ਤੁਹਾਨੂੰ ਨਾਕਾ ਦਿਖਾਉਣਾ ਹੈ। ਪਿੰਡ ਨਿਕਲ ਗਿਆ ਸਾਰਾ, ਪਿੰਡ ਚ ਟੌਟ ਕੇ ਹੁੰਦੇ ਲੋਕ ਹੁੰਦੇ ਨੇ, ਫੋਨ ਕਰ ਦਿੰਦੇ ਨੇ। ਨਾਕਾ ਲਾਈ ਖੜੀ ਆ ਵੀ ਨਸ਼ੇ ਤੇ ਨਾਕਾ ਕਿਤੇ ਲੱਗਿਆ ਨਹੀਂ ਉਤੋਂ। ਆਹ ਲੋਕ ਖੜੇ ਨੇ, ਇਹਨਾਂ ਨੂੰ ਖੜਾ ਵੀ ਆ ਜਾਓ ਭਾਈ, ਜ਼ਿਮੀਂਦਾਰੋ ਕਿਉਂ ਨਹੀਂ ਤੁਰਦੇ? ਬਾਈ ਜੀ ਆ ਜਾਓ ਯਾਰ, ਆਜੋ, ਤੁਰੋ ਨਾ ਹੁਣ, ਬਾਅਦ ਚ ਕਦੋਂ ਆਉਂਗੇ ਕਿ ਡੀਕ ਕਰਦੇ ਹੋ ਚਿੱਟੇ ਦੀ? ਆਜੋ ਬਾਈ। ਇਹ ਲੋਕ ਨੇ ਜਵਾਰਕਿਆਂ ਦੇ, ਤੁਰ ਨਹੀਂ ਰਹੇ ਦੇਖੋ। ਆਜੋ ਆਜੋ ਆਜੋ, ਹੌਲੀ ਕਰ ਹੌਲੀ। ਆ ਨਾਕਾ ਲਾ ਬਾਈ, ਆਓਗਾ ਨਾਲ ਯਾਰ ਸਾਡੇ ਇੱਥੋਂ ਤੱਕ, ਇੱਥੋਂ ਤੱਕ ਆਜੋ। ਤੋੜਾਂਗੇ ਨਾਕਾ। ਹਾਂ, ਆਪਾਂ ਨੂੰ ਕੀ ਕਹੂਗਾ ਨਾਕਾ?
ਟਰੈਕਟਰ ਇੱਕ ਮੰਗ ਰਿਹਾ ਇਹਨਾਂ ਨੂੰ, ਕਹੇ ਤਿੰਨੇ ਟਰੈਕਟਰ ਇਕੱਠੇ ਕਰੋ।
ਹਾਂ ਹਾਂ, ਤਿੰਨੇ ਇਕੱਠੇ ਕਰ ਲਾਂਗੇ। ਆਹੋ ਨਾਕਾ ਲਾ ਰੱਖਿਆ ਬਾਈ, ਪੂਰਾ ਸਖਤਾਈ ਕਰਤੀ।
ਉਹਨੂੰ ਮੰਗ ਟਰੈਕਟਰ ਆਈ ਜਾਂਦੇ ਹੋਰ ਵੀ, ਕਹਿੰਦੇ ਚਾਰ ਕਿੰਨੇ ਵੀ ਟਰੈਕਟਰ ਆ, ਕਹਿੰਦੇ ਇਕੱਠੇ
ਮੈਂ ਇਹਨਾਂ ਨੂੰ ਕੱਲ ਕਿਹਾ ਵੀ ਹਸਪਤਾਲ 'ਚ ਰੱਖੋ। ਆਜੋ ਜਿੰਨੇ ਆ ਗਏ ਤੋਰ ਯਾਰ, ਆਪਾਂ ਖੜਦੇ ਆ ਉੱਥੇ, ਆਪੀ ਲੋਕ ਇਕੱਠੇ ਹੋ ਜਾਣਗੇ। ਲੋਕ ਤਮਾਸ਼ਗੀਰ ਨੇ ਦੇਖੋ। ਆਜੋ ਯਾਰ ਬਾਈ ਬਣ ਕੇ ਤੁਰੋ ਆ, ਫੇਰ ਕਦੋਂ ਆਉਂਗੇ? ਨਾਕਾ ਤਾਂ ਹੋਣਾ ਹੈਗਾ। ਆ ਭੈਣਾਂ ਨੂੰ ਕਹਿ, ਭੈਣੇ ਆ ਪੁਲ ਤੱਕ ਤਾਂ ਆਜੋ ਮਾੜਾ ਜਿਹਾ ਪੁਲ ਤੱਕ। ਨਸ਼ੇ ਨਾਲ ਤੁਹਾਡਾ ਵੀ ਜਵਾਕ ਮਰ ਸਕਦਾ ਕੱਲ ਨੂੰ। ਆਹ ਹੁਣ ਮੈਂ ਨਾਕਾ ਦਿਖਾਉਣਾ ਭਾਈ, ਨਾਕਾ ਲਾਇਆ ਹੈ। ਇਹ ਉਹ ਭਾਲਦੇ ਨੇ, ਕੀ ਭਾਲਦੇ ਨੇ? ਵੀ ਸਾਨੂੰ ਸੱਟ ਮਾਰਨਾ, ਸਾਨੂੰ ਰੋਕਣਾ, ਸਾਨੂੰ ਤਰੱਕੀ ਮਿਲੇ। ਆ ਟਰੈਕਟਰ ਚਲਾ ਕੇ ਪਰਾਂ ਕਰੋ, ਕਿਹਦਾ ਹੈਗਾ ਇਹ? ਆਹ ਦੇਖੋ ਲੈ, ਟਰੈਕਟਰ ਲਾਇਆ ਪਿਆ ਹੈਗਾ। ਇਹਨੂੰ ਟਰੈਕਟਰ ਨੂੰ ਪਰਾਂ ਕਰੋ ਯਾਰ ਆਪਣੇ ਨੂੰ। ਆਹ ਟਰੈਕਟਰ ਕਿਹਦਾ ਬਾਈ?
ਆ ਰਹੇ।
ਓਏ ਆਰੇ ਵਾਲਿਓ ਬਾਈ, ਟਰੈਕਟਰ ਪਰਾਂ ਕਰੋ ਤੁਹਾਡਾ ਇਹ, ਫੇਰ ਨਾ ਕਿਹੋ ਅਸੀਂ ਤੋੜਾਂਗੇ ਇਹਨੂੰ। ਆਹ ਟਰੈਕਟਰ ਪਰਾਂ ਕਰੋ ਬਾਈ, ਆਹ ਟਰੈਕਟਰ ਪਰਾਂ ਕਰ ਲਾ ਆਪਦਾ। ਆਰੇ ਆ ਮੈਂ ਆਇਆ ਬਾਈ ਸੇਠ, ਨੂੰ ਟਰੈਕਟਰ ਨੂੰ ਪਰਾਂ ਕਰੋਗੇ, ਆਪਦੀ ਗੱਡੀ ਲਓ, ਜਿਹਦਾ ਵੀ ਹੈਗਾ ਨੂੰ ਪਰਾਂ ਕਰੋ। ਮੈਡਮ ਜੀ ਸਾਨੂੰ ਰੋਕੋ ਨਾ, ਤੁਸੀਂ ਕੀ ਚਾਹੁੰਦੇ ਹੋ? ਉਹੀ ਕੰਮ ਪਹਿਲਾਂ ਵਾਲਾ ਵੀ ਸਾਡੇ ਨਾਲ ਉਹ ਕਰਨ, ਸਾਨੂੰ ਤਰੱਕੀ ਮਿਲੇ। ਮੈਂ ਭੈਣ ਬਣ ਕੇ ਬੇਨਤੀ, ਸਾਨੂੰ ਉੱਥੇ ਲਾਸ਼ ਧਰ ਲੈਂਦੇ, ਰੋਕਣਾ ਐਵੇਂ ਕਿਉਂ ਨਹੀਂ ਜਾਣ ਦੇਣਾ?
ਬਿਲਕੁਲ ਨਹੀਂ ਜਾਣ ਦੇਣਾ।
ਕਾਰਨ?
ਪੋਸਟਮਾਰਟਮ ਹੋਇਆ ਹੋਇਆ ਦਾ, ਠੀਕ ਹੈ ਜੀ, ਪਰਚਾ ਦਰਜ ਹੋਇਆ ਹੋਇਆ ਹੈ।
ਹਾਂ ਫਿਰ ਹੋਇਆ, ਹਾਂ ਹੋਇਆ ਫੇਰ ਤੇ ਹੋਇਆ ਹਾਂ ਤੇ ਪਹਿਲਾਂ ਨਹੀਂ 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 ਤੁਸੀਂ ਉਹਦੇ ਪਹਿਲਾਂ ਹੀ ਨਾਕਾ ਲਾ ਰਹੇ, ਦਿਨ ਰਾਤ ਨਸ਼ਾ ਵਿਕਦਾ। ਤੁਹਾਨੂੰ ਮੈਂ ਦਿਨ ਰਾਤ ਕਹਿਣਾ ਰੋਕੋ ਇਹਨੂੰ।
ਬਿਲਕੁਲ ਨਹੀਂ, ਸਾਡੀ ਡਿਊਟੀ ਅਸੀਂ
ਕਾਹਦੀ ਡਿਊਟੀ ਹੈ ਨਸ਼ਾ ਰੋਕਣ ਦੀ ਕਿ ਸਾਨੂੰ ਰੋਕਣ ਦੀ?
ਬਿਲਕੁਲ ਨਹੀਂ ਐਦਾਂ ਦੀ ਬਦਤਮੀਜ਼ੀ ਨਹੀਂ ਕਰਨੀ।
ਨਸ਼ਾ ਰੋਕਣ ਦੀ ਡਿਊਟੀ ਅਸੀਂ ਕਾਹਦੀ ਬਦਤਮੀਜ਼ੀ? ਨਸ਼ਾ ਰੋਕਣ ਦੀ ਡਿਊਟੀ ਹੈ ਕਿ ਤੁਹਾਡੀ ਸਾਨੂੰ ਰੋਕਣ ਦੀ ਡਿਊਟੀ ਹੈ? ਆਓ ਯਾਰ, ਉਹ ਟਰੈਕਟਰ ਕਿਹਦਾ ਬਾਈ ਓਏ?
ਟਰੈਕਟਰ ਦਾ ਸਾਈ ਨਹੀਂਗਾ, ਕਿਸੇ ਦਾ ਨਹੀਂ ਹੈਗਾ।
ਟਰੈਕਟਰ ਕਿਹਦਾ ਹੈਗਾ? ਅਸੀਂ ਆਪ ਸਟਾਰਟ ਕਰ ਰਹੇ ਹਾਂ, ਸਟਾਰਟ ਕਰੋ ਓਏ, ਕਹਾਂ ਕਰੋ, ਕਹਾਂ ਕਰੋ, ਮੈਂ ਮੂਹਰੇ ਪਾਉਂਗਾ ਗੱਡੀ ਦੇ ਇਹਨਾਂ ਦੀ।
ਲਾਇਓ ਕਾ video ਬਣਾ
ਬਣਾ ਬਣਾ ਬਣਾ ਬਣਾ, ਆ ਟਰੈਕਟਰ ਕਹਾਂ ਕਰੋ। ਆ ਤੂੰ video ਛੋੜ, ਬਣਾ ਬਣਾ।
ਸਰ ਹੁਣ ਦੱਸੇ ਜੋ ਵੀਡੀਓ
ਹਾਂ ਹਾਂ, ਸਾਰਾ ਪਿੰਡ ਆਇਆ, ਜਿੰਨਾ ਮਰਜ਼ੀ ਲਿਆਓ। ਹਾਂ ਹਾਂ, ਕਹਾਂ ਕਰੋ ਇਹਨੂੰ, ਜਿਹਦਾ ਵੀ ਟਰੈਕਟਰ ਹੈ।
ਗੱਡੀ ਪਾਸੇ ਕਰ ਕਾਕੇ ਆਪਣੀ ਗੱਡੀ ਪਾਸੇ ਕਰ।
ਹਾਂ ਹਾਂ
ਪ- ਪਰਵਿੰਦਰ,
ਮੈਡਮ ਭੈਣੇ ਤੈਨੂੰ ਹੱਥ ਬੰਨ ਕੇ ਬੇਨਤੀ, ਸਾਨੂੰ ਉਹਦਾ ਪ੍ਰੋਟੈਸਟ ਕਰਨ ਦੇ। ਸਾਨੂੰ ਪ੍ਰੋਟੈਸਟ ਕਰਨ ਨੂੰ ਕਿਉਂ ਰੋਕਦੀ ਆ ਤੂੰ?
ਬਿਲਕੁਲ ਨਹੀਂ ਗਲਤ ਮੈਂ ਤੈਨੂੰ ਦੱਸਾਂ,
ਕਿ ਚਿੱਟੇ ਵਾਲਾ ਹਿੱਸਾ ਤੁਹਾਡਾ? ਹਾਂ ਲਿਖ ਲਿਖ ਲੈ। ਅਸੀਂ ਕੀ ਲੜ ਰਹੇ ਹਾਂ ਕਿਸੇ ਨਾਲ? ਅਸੀਂ ਗਲਤ ਤੁਸੀਂ ਹੋ ਜਾਂ ਨਸ਼ਾ ਵਿਕਾਉਣੇ ਹੋ।
ਬਿਲਕੁਲ ਗਲਤ ਹੈ ਤੂੰ। ਅਸੀਂ ਨਸ਼ਾ ਪਕਾਉਣੇ ਤੂੰ।
ਉਰੇ ਆ, ਉਰੇ ਆ, ਉਰੇ ਆ ਜਾਓ। ਆ ਗੱਡੀ ਮੂਹਰੇ ਪੈ ਜਾਓ ਬਾਈ, ਆ ਗੱਡੀ ਮੂਹਰੇ ਪੈ ਗਿਆ ਮੈਂ ਤਾਂ।
ਆ ਗੱਡੀ ਮੂਹਰੇ ਪੈ ਜਾਓ ਕਿ ਉੱਤੇ ਚੜਾਓ ਸਾਡੇ। ਲੈ ਕੇ ਆਓ, ਲੈ ਕੇ ਆਓ, ਲੈ ਕੇ ਆਓ, ਲੈ ਕੇ ਹਾਂ, ਲੈ ਜਾਓ ਭੈਣੇ, ਲੈ ਜਾਓ।
ਛੋਟੇ ਪਰਮਿੰਦਰ
ਆ ਗੱਡੀ ਮੂਹਰੇ ਪੈ ਜਾਓ ਯਾਰ, ਆਪਾਂ ਥੋੜੇ ਬੰਦੇ ਆ ਗੱਡੀ ਮੂਹਰੇ ਪੈ ਜਾਓ। ਲੈ ਕੇ ਜਾ ਸੰਦੀਪ, ਆ ਰੋਡ ਜਾਮ ਕਰ, ਆ ਗੱਡੀ ਮੂਹਰੇ ਪੈ ਜਾਓ, ਚੜਾਓ। ਮਾਰ ਮੇਰੇ, ਮਾਰ ਮਾਰ ਮਾਰ, ਮੈਂ ਕੋਈ ਹੱਥ ਨਾ ਲਾਇਓ ਉਹਨਾਂ ਦੇ। ਮੈਂ ਪੈ ਗਿਆ।
ਇਹ ਗੱਲ ਗਲਤ ਹੈ, ਮੈਂ ਤੈਨੂੰ ਦੱਸਾਂ।
ਮਾਰੋ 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 ਮਾਰੋ। ਆ ਬਾਈ, ਅਸੀਂ ਗੱਡੀ ਦੇ ਮੂਹਰੇ ਪੈ ਗਿਆ। ਲੈ ਸਾਨੂੰ ਨਾਕਾ ਰੋਕ ਰਹੇ ਨੇ, ਕੋਈ ਲੈ ਜਾਵੇ ਕਿਸੇ ਹੱਥ ਮਾਰ ਵੀਡੀਓ ਬਣਾ ਲੈ।
ਪੈ ਕੇ ਪਾਸੇ ਹੋ ਕਰਾ ਝੋਟੇ ਨਾਲੇ ਹੋਰ ਖੜੇ ਹੋ ਕਰਾ, ਮੈਂ ਤੈਨੂੰ ਖੜਾ ਹੋ ਕਰਾ।
ਉਹ ਜਾਓ ਗੱਡੀ ਦਾ ਨਾਕਾ ਲਾਓ ਕਰਾਂ ਯਾਰ ਤੁਸੀਂ।
ਆਹ ਦੇਖੋ ਬਈ, ਪੰਜਾਬ ਪੁਲਿਸ ਕਿੰਨਾ ਧੱਕਾ ਕਰ ਰਹੀ ਆ।
ਚਿੱਟਾ ਰੋਕਣਾ ਸਾਡੇ ਬੰਦੇ ਮਰੀ ਜਾਂਦੇ ਨੇ।
ਇਹ ਜਮਾਰਕਿਆਂ ਦੀ ਘਟਨਾ ਵੀਰੇ, ਜਮਾਰਕਿਆਂ ਦੀ ਘਟਨਾ ਵੀ ਆਪਣੇ ਜਮਾਰਕੇ ਪੁਲਿਸ ਤੇ ਨਹਿਰੀ ਕੋਠੀ ਕੋਲੇ।
ਤਾਂ ਨਸ਼ਾ ਵੇਚੀ ਜਾਂਦਾ।
ਓਏ ਲਾਇਆ ਡਾਕਟਰ ਚਲਾ।
ਵੀਡੀਓ ਬਣਾ।
ਤੂੰ ਜਾ, ਉਹਨੂੰ ਉਰੇ ਰਹਿਣ ਦੇ। ਝੋਟੇ ਦਾ ਮਾਰ ਜਾ, ਝੋਟੇ ਦਾ ਮਾਰ ਫੜਾ ਦੇ। ਬੈਠ ਖੜੇ ਦੇ ਮੂਰੇ ਬੈਠ। ਬਾਲਾ ਸਣ
ਓਏ ਉਹਨੂੰ ਲੈ ਜਾਓ।
ਓ ਰੇਸ ਤੇ ਰੱਖੀ ਰੇਸ ਰੱਖ।
ਲੈ ਜਾਓ।
ਬੈਠ ਬੈਠ, ਮੂਰੇ ਬੈਠੋ, ਬੈ
ਪੁਲਿਸ ਨਾਲ ਨੀ ਕਿਸੇ ਹੱਥ ਲਾਉਣਾ। ਆਏ ਬਹਿ ਜਾਓ, ਥੱਲੇ ਬਹਿ ਜਾਓ। ਪੁਲਿਸ ਨੂੰ ਮਾਰਨ ਦੇ
ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ।
ਆਪਣਾ ਬੰਦਾ ਵਾ ਕੇ ਫਿਰ
ਮੈਂ ਪਰਮਿੰਦਰ, ਮੈਂ ਤੈਨੂੰ ਇੱਕ ਗੱਲ ਦੱਸਦੀ ਆ, ਉਹਦਾ ਪਾਸੇ ਹੋ ਜਾ ਇੱਥੋਂ, ਠੀਕ ਹੈ ਨਾ?
ਭੈਣੇ, ਮੇਰੇ ਤੇ ਪਹਿਲਾਂ ਪਰਚੇ ਨੇ, ਹੋਰ ਪਾ ਦੋਗੇ, ਮੈਂ ਤੁਹਾਡੇ ਹੱਥ ਨਹੀਂ ਲਾ ਰਿਹਾ।
ਲਾ ਲਾ ਲਿਆ ਨਾਲੇ ਹੋਰ ਪਾਸੇ ਹੋ, ਮੈਂ ਤੈਨੂੰ ਗੱਡੀ ਪਾਸੇ ਕਰ, ਤੂੰ ਮੇਰੀ ਗੱਡੀ ਦੇ ਪਾਸੇ ਹੋ।
ਤੁਸੀਂ ਚਿੱਟਾ ਭੈਣੇ, ਚਿੱਟੇ ਵਾਲੇ ਦਿਨ ਕਾਹਤੋਂ ਨਾਕਾ ਕਰਾਇਆ ਤੁਸੀਂ? ਚਿੱਟੇ ਵਾਲੇ ਨਾਕੇ ਤੂੰ ਸਾਨੂੰ ਕਿਉਂ ਮੂਹਰੇ ਕਰਦੇ ਹੋ?
ਮੈਂ ਤੈਨੂੰ ਕਹਿੰਦੀ ਹਾਂ, ਪਾਸੇ ਪਾਸੇ ਖੜਾ ਹੋ ਰਕ, ਮੈਂ ਤੈਨੂੰ ਮਾਰ ਨਾਲੇ ਹੋਰ ਪਾਸੇ ਪਿੱਛੇ ਕਰ ਗੱਡੀ।
ਸਾਡੇ ਟਰੈਕਟਰ ਦੇ ਮੂਹਰੇ ਕਿਉਂ ਖੜਦੀ ਐ? ਮੈਂ ਹੁੰਦਾ ਮਾਰ ਮੇਰੇ, ਮਾਰ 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 ਮਾਰ। ਤੁਹਾਨੂੰ ਤੁਸੀਂ ਪਹਿਲਾਂ ਗਰੀਬ ਕਿਸਾਨਾਂ ਨੂੰ ਕੁੱਟ ਕੇ ਤਰੱਕੀਆਂ ਲੈ ਲਈਆਂ।
ਇਹ ਤਾਂ ਤੂੰ ਮੇਰੀ ਗੱਡੀ ਨੂੰ ਨਹੀਂ ਰੋਕ ਸਕਦਾ, ਮੈਂ ਤੈਨੂੰ ਦੱਸਾਂ।
ਤੁਸੀਂ ਪਹਿਲਾਂ ਗਰੀਬ ਕਿਸਾਨਾਂ ਨੂੰ ਕੁੱਟ ਕੇ ਤਰੱਕੀਆਂ ਨਾ ਗਰੀਬ ਕਿਸਾਨਾਂ ਨੂੰ ਕੁੱਟ ਕੇ ਤਰੱਕੀਆਂ ਲੈ ਲਈਆਂ, ਹੁਣ ਫੇਰ ਤਰੱਕੀਆਂ।
ਭਾਲਦੇ ਤਰੱਕੀਆਂ ਨਾਲੇ ਹੋਰ ਮਾਹੌਲ ਖਰਾਬ ਕਰਦੇ ਹੋ ਤੁਸੀਂ, ਪਕੌੜਿਆਂ ਨਾਲੇ ਹੋਰ ਵੇਖਦਾ ਤਾਂ ਪਹਿਲਾਂ ਤੇਰਾ ਪੋਸਟਮਾਰਟਮ ਕਰਾ ਲਾ।
ਓਏ ਤੁਸੀਂ ਨਸ਼ਾ ਵਿਕਾਉਣੇ ਹੋ ਆਪ, ਛੋਟਾ ਨਸ਼ਾ ਵਿਕਦਾ। ਚਲੋ ਆਪਾਂ ਬੰਦੇ ਬੜੇ ਸੋਨਿਆ।
ਮਾਹੌਲ ਖਰਾਬ ਕਰਦੇ ਨੇ ਜਦੋਂ ਸੱਤ ਸਾਲ ਦੇ ਤੇ ਉਦੋਂ ਮਾਹੌਲ ਖਰਾਬ ਨਹੀਂ ਕਰਨਾ। ਹਾਂ, ਜਿਹੜੇ ਚਿੱਟੇ ਵੇਚਦੇ ਪਰਚੇ ਅਸੀਂ ਨਹੀਂ ਦਿੱਤੇ, ਮਸਾਂ ਹੀ ਬਣਦੇ ਨੇ ਆਪਦੇ ਆਪ ਚ। ਜਾਣਦੀ ਆ ਮੈਂ ਤੈਨੂੰ ਚੰਗੀ ਤਰ੍ਹਾਂ। ਹੈਲੋ।
ਬਹਿ ਜਾ, ਬਹਿ ਜਾ, ਬਹਿ ਜਾ।
ਖੜਾ ਖੜਾ ਖੜਾ। ਵੀਡੀਓ ਚੱਲੀ ਜਾਂਦੇ, ਮੇਰਾ ਫੋਨ ਕਿਹਦੇ ਕੋਲੇ ਆ?
ਆ ਸੀ ਬਾਈ।
video ਚੱਲੀ ਜਾਂਦੇ ਬਸ। ਇਹ ਜਾਣ ਕੇ ਰੋਕਦੇ ਨੇ ਆਪਾਂ ਨੂੰ ਵੀ ਇੱਥੇ ਹੀ ਬਹਿ ਜਾਣਾ।
ਬੜੇ ਸਿਆਣੇ ਬਣਦੇ ਨੇ।
ਉਹ ਕੋਈ ਗੱਲ ਨਹੀਂ ਬਾਈ, ਨਸ਼ਾ ਰੋਕਣੇ ਆ। ਦੇਖ ਲੋ ਰਿਹਾ ਉਰੇ ਆ, ਉਰੇ ਆ, ਉਰੇ ਆ, ਉਰੇ ਤਾਂ ਲੈ ਗਿਆ ਬਾਈ।
ਓ ਬਹਿ ਜਾ, ਬਹਿ ਜਾ, ਮਰ ਜਾ।
ਇਹਨਾਂ ਨੇ ਨਾਕਾ ਲਾਤਾ ਇੱਥੇ ਮਾਰ ਕੇ ਵੀ ਅੱਗੇ ਨਾ ਜਾਓ, ਟਰੈਕਟਰ ਖੜਾਤਾ। ਅਸੀਂ ਕਿਹਾ ਸਾਨੂੰ ਪ੍ਰੋਟੈਸਟ ਕਰ ਲੈਣ ਦਿਓ।
ਲੰਘ ਕੇ ਤਾਂ ਲੰਘ ਗਏ।
ਓਏ ਚਾਚੀ, ਉਹ ਚਾਚੀ, ਡਿਊਟੀ ਕਿਹਦੀ ਰੋਕਣ ਦੀ? ਨਸ਼ਾ ਰੋਕਣ ਦੀ ਡਿਊਟੀ ਕਿਹਦੀ ਆ? ਤੂੰ ਚਾਚੀ, ਨਸ਼ਾ ਰੋਕਣ ਦੀ ਡਿਊਟੀ ਕਿਹਦੀ ਆ?
ਛੋਟਾ ਬੋਲੀ ਨਾ।
ਇਹਨਾਂ ਦੀ, ਆਪਣੀ ਨਹੀਂ ਹੈਗੀ। ਇਹਨਾਂ ਨੇ ਪਹਿਲਾਂ ਨਾਕਾ ਲਾਇਆ ਤੇ ਪਿੰਡ ਚੋਰੇ ਆ ਪੱਟੋ ਯਾਰ।
ਤੂੰ ਨਾ ਰਹਿ ਪੁੱਤ ਆ ਜਾ ਭਾਈ, ਕਿਤੇ ਆਉਣਾ ਯਾਰ? ਉਹ ਕੱਲ ਨੂੰ ਤੁਹਾਡੇ ਮਾਰਨਗੇ।
ਕੱਲ ਨੂੰ ਹੋਰ ਵੀ ਮਰਨਗੇ, ਹੋਰ ਮਰਨਗੇ। ਬਾਈ ਜ਼ਿਮੀਦਾਰਾਂ ਦਾ ਕਿਹੜਾ ਮਰਿਆ ਨਹੀਂ ਪਹਿਲਾਂ ਮੁੰਡਾ? ਉਦੋਂ ਉਦੋਂ ਕਿਹੜਾ ਕੁਛ ਕਰ ਲਿਆ? ਉਦੋਂ ਕਿਹੜਾ ਕੁਛ ਕਰ ਲਿਆ?
ਚਲੋ ਆਇਓ ਆਇਓ ਆਇਓ। ਓਏ ਪੰਚਾਇਤ ਨਹੀਂ ਤੁਰਦੀ ਹੁੰਦੀ, ਤੁਰੋ। ਇਹ ਨਹੀਂ ਤੁਰਦੇ ਹੁੰਦੇ ਵਿਚਾਰ ਦਿਓ।
ਆਇਓ ਆਇਓ ਆਇਓ। ਕੋਈ ਗੱਲ ਨਹੀਂ ਸੀ, ਬੰਦ ਕਰਾਵਾਂਗੇ ਵੀ ਹੁਣ ਫਿਰ। ਭੈਣ ਚੋਦ ਦੀ ਬੋਲਦੀ ਆ।
video ਬਣਾ ਕੇ ਲਿਆ ਵੀ ਆ ਤੇ ਇਹਨਾਂ ਸਰਪੰਚ ਨੇ ਮਤਾ ਪਾਇਆ।
ਕੋਈ ਮੁੱਦਾ ਨਹੀਂ ਪਾਇਆ ਇਹਨਾਂ ਨੇ ਯਾਰ। ਚਲੋ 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 ਚਲੋ।
ਹਾਂ ਮੜਾ ਤੁਸੀਂ ਉਹ ਬਾਈ ਲਾਸ਼ ਦਾ ਹੋਇਆ ਪੋਸਟਮਾਰਟਮ, ਮੈਂ ਪਰਚਾ ਦਊਂਗੀ ਜਿਹੜੇ ਵੀ ਉੱਥੇ ਬੈਠਣਗੇ, ਫੇਰ ਨਾ ਤੁਸੀਂ ਕਹੋ। ਮੈਂ ਤੈਨੂੰ ਦੱਸਦੀ ਆ, ਡੈੱਡ ਬੋਡੀ ਫਟ ਗਈ, ਇਹਦੇ 'ਚ ਰਿਸਪੌਂਸਿਬਿਲਟੀ ਤੁਹਾਡੇ ਸਾਰਿਆਂ ਦੀ ਹੋਊ ਜਿਹੜੇ ਥਾਣੇ 'ਚ ਬੈਠਣਗੇ। ਮੈਂ ਤੈਨੂੰ ਦੱਸਾਂ, ਕਾਨੂੰਨ ਹੈ ਕੋਈ।
ਗੱਲ ਤਾਂ ਬਾਈ
ਨਾ ਨਾ ਕੋਈ ਗੱਲ ਵੀ ਕਰੋ ਵੀ ਕੀ ਗੱਲ।
ਹੋਰ ਆਇਆ ਤਾਂ ਮੰਨ ਲਾ ਵੀ ਉਹ ਬੰਦੇ ਨੇ ਜਦੋਂ ਉਹ ਚੱਕ ਰੱਖਿਆ, ਆਪਣੇ ਨਾਲ ਗੱਲ ਕਰਦਾ ਨਹੀਂ ਗੇਟਾ ਮਾਲਕ।
ਸੱਚਾ ਤੁਸੀਂ ਐਂ ਕਰੋ ਗੁਰਪ੍ਰੀਤ, ਤੁਸੀਂ ਆਪਦੇ ਪਿੰਡ ਚੱਲੋ, ਬਾਕੀ ਮੈਂ ਸਮਝਦੀ ਆ। ਚੱਲ ਜਾਓ ਆਪਦੇ ਪਿੰਡ ਚੱਲੋ ਤੁਸੀਂ, ਜਾਓ ਤੁਸੀਂ, ਉੱਧਰ ਨਹੀਂ ਜਾਓਗੇ। ਚੱਲ ਜਾਓ।
ਜਦੋਂ ਕੋਈ ਵੇਚਦਾ ਕਰਦੇ ਸੀ, ਉਹ ਕਰਦੇ ਸੀ, ਉਦੋਂ ਤਾਂ ਰੋਕਿਆ ਨਹੀਂ ਯਾਰ।
ਹੁਣ ਅੱਜ ਕਿਵੇਂ ਰੁਕੂਗਾ?
ਪੰਚਾਇਤ ਪੰਚਾਇਤ ਤੇ ਚੜ੍ਹਦਾ, ਪ੍ਰਸ਼ਾਸਨ ਤੇ ਚੜ ਜਾਂਦਾ ਬਾਈ ਯਾਰ।
ਚਲੋ ਆਪਣੇ ਸੁਖਚੈਨ, ਤੁਸੀਂ ਪਿੰਡ ਚੱਲੋ, ਜਾਓ ਫਿਰ।
ਮੈਂ ਕੇ ਮਰੀ ਚੱਲੋ ਫਿਰ, ਗੱਲ ਖਤਮ।
ਜਾਓ ਵੀਰੇ ਤੁਸੀਂ। ਜਾਓ ਸੁਖਚੈਨ, ਇਹਨਾਂ ਨੂੰ ਤਾਂ ਲਾਲਚ ਹੈ ਵੀ ਪੈਸਾ ਦੇ ਸਾਨੂੰ, ਪੈ- ਪੈਸਾ ਕੌਣ ਦਊਗਾ ਇਹਨਾਂ ਨੂੰ? ਜਦੋਂ ਸੱਤ ਸਾਲ ਹੋ ਗਏ ਸੀ, ਉਦੋਂ ਨਹੀਂ ਸੰਭਾਲਿਆ ਆਪਾਂ ਕਿਸੇ ਨੂੰ।
ਆਇਆ।
ਚੱਲ ਜਾਓ।
ਤੂੰ ਕੀ ਕਰਦਾ ਫਿਰ? ਫੋਨ ਫੜਾਈ।